ਜਿਹੜਾ ਪੰਜਾਬ ਸਰਕਾਰ ਦਾ ਕੋਈ ਕੌਂਸਲਰ ਵੀ ਖੇਤਾਂ 'ਚ ਨਹੀਂ ਵੜਿਆ ਨਜ਼ਰ ਆਇਆ। ਆਮ ਆਦਮੀ ਪਾਰਟੀ ਨੇ ਉਹਨਾਂ ਦੀ ਬਾਂਹ ਫੜਨ ਦੀ ਬਜਾਏ, ਕੋਈ ਮਦਦ ਕਰਨ ਦੀ ਬਜਾਏ, ਸਿਰਫ ਤੇ ਸਿਰਫ ਸ਼ੋਸ਼ੇਬਾਜ਼ੀ, ਡਰਾਮੇਬਾਜ਼ੀ ਹੈ। ਤੁਸੀਂ ਦੇਖੋਗੇ ਪਿੰਡਾਂ 'ਚ ਅੱਜ ਜਿੰਨਾ ਵੀ ਵਿਕਾਸ ਹੋ ਰਿਹਾ ਨਰੇਗਾ ਦਾ, ਜੋ ਕੋਈ ਵੀ ਆ ਪਿੰਡਾਂ 'ਚ, ਉਹ ਸਾਰਾ ਕੇਂਦਰ ਦਾ ਪੈਸਾ ਆ ਰਿਹਾ। ਤੇ ਜਿੱਥੇ ਸਾਡੀ ਆਪਣੀ ਸਰਕਾਰ ਆ ਪੰਜਾਬੀਆਂ ਦੀ, ਤੇ ਉਹ ਸਾਡੀ ਬਾਂਹ ਫੜਨ ਦੀ ਬਜਾਏ ਸਿਰਫ ਤੇ ਸਿਰਫ ਤੋਹਮਤਬਾਜ਼ੀਆਂ 'ਚ ਹੀ ਲੱਗੀ ਆ, ਕੋਈ ਮਦਦ ਨਹੀਂ ਕਰ ਰਿਹਾ।
ਸਤਿ ਸ਼੍ਰੀ ਅਕਾਲ, Khabar Hindi Digital ਦੇਖ ਰਹੇ ਹੋ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਪੂਰਾ ਪੰਜਾਬ ਆ, ਹੜ੍ਹਾਂ ਦੀ ਮਾਰ ਦੇ ਥੱਲੇ ਆ, ਪਰ ਜਿਹੜੀ ਆ ਬੀਜੇਪੀ ਸਰਕਾਰ ਕਿਤੇ ਨਾ ਕਿਤੇ ਇਹਦੇ ਵਿੱਚ ਹੁਣ ਕੱਲ੍ਹ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਕਿ ਮੋਦੀ ਸਾਹਿਬ ਦੀ ਫੇਰੀ ਆ ਤੇ ਪੰਜਾਬ ਦੇ ਵਿੱਚ ਅੱਜ ਬੀਜੇਪੀ ਦੀ ਪ੍ਰਦੇਸ਼ ਦੀ ਜਿਹੜੀ ਮੀਟਿੰਗ ਵੀ ਸੀਗੀ ਤੇ ਸਾਡੇ ਨਾਲ ਰਾਜੇਸ਼ ਬਾਘਾ ਜੀ, ਜਿਹੜੇ ਕਿ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਵੀ ਰਹੇ ਨੇ, ਉਹ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਇਹਨਾਂ ਹਾਲਾਤਾਂ ਨੂੰ ਲੈ ਕੇ ਵੀ ਕਿਉਂ ਬਣੇ ਨੇ ਤੇ ਕਿਉਂ ਸਰਕਾਰ ਜਿਹੜੀ ਆ ਇਹਨਾਂ ਦੇ ਉੱਤੇ ਐਲੀਗੇਸ਼ਨ ਲਾਉਂਦੀ ਆ ਕਿ ਸੈਂਟਰ ਨੇ ਕੁਝ ਨਹੀਂ ਦਿੱਤਾ। ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਨੇ। ਬਾਘਾ ਜੀ, ਕੀ ਕਹੋਗੇ? ਅਕਸਰ ਦੇਖਿਆ ਜਾਵੇ ਪੰਜਾਬ ਸਰਕਾਰ ਕਹਿੰਦੀ ਹੈ ਵੀ ਸੈਂਟਰ ਨੇ ਪੰਜਾਬ ਨੂੰ ਕੁਝ ਨਹੀਂ ਦਿੱਤਾ। ਕੀ ਲੱਗਦਾ ਕੁਝ ਨਹੀਂ ਦਿੱਤਾ ਜਾਂ ਹੜ੍ਹਾਂ ਨੂੰ ਲੈ ਕੇ ਇਹ ਇੱਕ ਰਾਜਨੀਤੀ ਹੋ ਰਹੀ ਹੈ?
ਦੇਖੋ, ਪਹਿਲਾਂ ਤੇ ਜਿਹੜੇ ਹੜ੍ਹ ਆਏ ਆ, ਉਹਦੇ ਵਿੱਚ ਸਾਡੇ ਪੂਰਾ ਪੰਜਾਬ ਜਿਹੜਾ ਇਸ ਵੇਲੇ ਦੁੱਖ ਦੀ ਘੜੀ 'ਚ ਆ, ਤੇ ਉਹਦੇ ਵਿੱਚ ਸਮੁੱਚਾ ਪੰਜਾਬ ਤੇ ਸਮੁੱਚਾ ਭਾਰਤ ਇਸ ਵੇਲੇ ਉਹਨਾਂ ਦੇ ਨਾਲ ਆ। ਹਰ ਪੰਜਾਬੀ ਚਾਹੁੰਦਾ ਵੀ ਸਾਡੇ ਭੈਣ ਭਰਾ ਜਿਹੜੇ ਆ, ਉਹ ਇਸ ਦੁੱਖ ਦੀ ਘੜੀ ਚੋਂ ਬਾਹਰ ਨਿਕਲਣ। ਇਹਦੇ ਲਈ ਸਾਰੇ ਲੱਗੇ ਆ, ਭਾਰਤੀ ਜਨਤਾ ਪਾਰਟੀ ਵੀ ਲੱਗੀ ਆ। ਪਰ ਦੁੱਖ ਦੀ ਗੱਲ ਆ ਕਿ ਆਮ ਆਦਮੀ ਪਾਰਟੀ ਨੇ ਉਹਨਾਂ ਦੀ ਬਾਂਹ ਫੜਨ ਦੀ ਬਜਾਏ, ਕੋਈ ਮਦਦ ਕਰਨ ਦੀ ਬਜਾਏ, ਸਿਰਫ ਤੇ ਸਿਰਫ ਸ਼ੋਸ਼ੇਬਾਜ਼ੀ, ਡਰਾਮੇਬਾਜ਼ੀ, ਜਿਸ ਤਰ੍ਹਾਂ ਕਿ ਉਹਨਾਂ ਦੀ ਆਦਤ ਆ ਵੀ ਗੱਲਾਂ ਬਾਤਾਂ ਕਰਨੀਆਂ। ਉਹਨਾਂ ਦਾ ਕੋਈ ਐਮਐਲਏ, ਚਾਹੇ ਸ਼ਹਿਰਾਂ ਦੇ ਐਮਐਲਏ ਆ, ਚਾਹੇ ਪਿੰਡਾਂ ਦੇ ਆ, ਚਾਹੇ ਤੁਸੀਂ ਪਿੰਡਾਂ 'ਚ ਤੇ ਹੜ੍ਹ ਆਇਆ, ਸ਼ਹਿਰਾਂ ਦੇ ਹਾਲਾਤ ਵੀ ਕੋਈ ਚੰਗੇ ਨਹੀਂ। ਜਿਹੜੇ ਮਰਜ਼ੀ ਰੋਡ ਤੇ ਚਲੇ ਜਾਓ, ਸ਼ਹਿਰਾਂ ਦੀਆਂ ਰੋਡਾਂ ਟੁੱਟੀਆਂ ਪਈਆਂ, ਬਿਮਾਰੀਆਂ ਫੈਲ ਰਹੀਆਂ, ਲੋਕ ਦੁਖੀ ਆ, ਇਨਸਾਫ ਮਿਲ ਨਹੀਂ ਰਿਹਾ। ਤੇ ਇਹ ਤੇ ਪਿੰਡਾਂ ਦੇ ਹੜ੍ਹ ਆਉਣ ਦੇ ਕਾਰਨ ਹਾਲਾਤ ਆ, ਸ਼ਹਿਰਾਂ 'ਚ ਕਿਹੜੇ ਹੜ੍ਹ ਆਏ ਆ? ਸ਼ਹਿਰਾਂ 'ਚ ਬਿਨਾਂ ਹੜ੍ਹਾਂ ਦੇ ਹਾਲਾਤ ਮਾੜੇ ਹੋਏ ਆ। ਤੇ ਇਸ ਲਈ ਉਹ ਸਿਰਫ ਗੱਲਾਂ ਹੀ ਬਣਾ ਰਹੇ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਇੱਥੇ ਸਰਕਾਰ ਨਾ ਹੋਣ ਦੇ ਕਾਰਨ ਉਹਨਾਂ ਨੂੰ ਇੱਕ ਬਹਾਨਾ ਮਿਲ ਜਾਂਦਾ ਵੀ ਅਸੀਂ ਭਾਰਤੀ ਜਨਤਾ ਪਾਰਟੀ ਤੇ ਐਲੀਗੇਸ਼ਨ ਲਾਈਏ। ਬਲਕਿ ਸਾਡਾ ਸੂਬਾ, ਜਿੱਥੇ ਨਾਲ ਨਾਲ ਸੂਬੇ ਆ ਸਾਡੇ, ਤੁਹਾਨੂੰ ਹੈਰਾਨਗੀ ਹੋਣੀ ਵੀ ਜਿੱਥੇ ਸਾਡੀ ਸਰਕਾਰ ਆ, ਉੱਥੋਂ ਮਦਦ ਅਸੀਂ ਭੇਜ ਰਹੇ ਹਾਂ। ਹਰਿਆਣੇ ਨੇ 5 ਕਰੋੜ ਰੁਪਇਆ ਭੇਜਿਆ, ਦਿੱਲੀ ਵਾਲਿਆਂ ਨੇ ਮਦਦ ਕੀਤੀ, ਹਾਂ, ਰਾਜਸਥਾਨ ਮਦਦ ਕਰ ਰਿਹਾ। ਤੇ ਜਿੱਥੇ ਸਾਡੀ ਆਪਣੀ ਸਰਕਾਰ ਆ ਪੰਜਾਬੀਆਂ ਦੀ, ਤੇ ਉਹ ਸਾਡੀ ਬਾਂਹ ਫੜਨ ਦੀ ਬਜਾਏ ਸਿਰਫ ਤੇ ਸਿਰਫ ਤੋਹਮਤਬਾਜ਼ੀਆਂ 'ਚ ਹੀ ਲੱਗੀ ਆ, ਕੋਈ ਮਦਦ ਨਹੀਂ ਕਰ ਰਹੇ। ਸਿਰਫ ਜਾ ਕੇ ਉੱਥੇ ਫੋਟੋ ਸੈਸ਼ਨ ਹੁੰਦਾ, ਫੋਟੋ ਸੈਸ਼ਨ ਤੋਂ ਬਾਅਦ ਆ ਕੇ ਜਨਾਬ ਆਪਣੇ ਆਪਣੇ ਕੰਮਾਂ ਕਾਰਾਂ 'ਚ ਬਸ ਇੰਜੋਏ ਕਰਨ 'ਚ ਲੱਗੇ ਆ।
ਬਾਘਾ ਜੀ, ਵੈਸੇ ਤਾਂ ਚਲੋ ਇਸ ਮਸਲੇ ਦੇ ਵਿੱਚ ਕਿਉਂਕਿ ਹੜ੍ਹਾਂ ਦੇ ਮਾਰ ਦੇ ਥੱਲੇ ਆ ਪੂਰਾ ਪੰਜਾਬ, ਭਾਈਚਾਰਕ ਸਾਂਝ ਚਾਹੀਦੀ ਆ, ਰਾਜਨੀਤੀ ਨਹੀਂ ਕਰਨੀ ਚਾਹੀਦੀ, ਚਾਹੇ ਉਹ ਕੋਈ ਵੀ ਪਾਰਟੀ ਹੋਵੇ। ਪਰ ਤੁਹਾਡੀ ਬੀਜੇਪੀ ਦੀ ਹੁਣ ਇੱਕ ਮੀਟਿੰਗ ਹੋ ਕੇ ਹਟੀ ਆ, ਉਹਦੇ ਵਿੱਚ ਹੁਣ ਪੰਜਾਬ ਨੂੰ ਲੈ ਕੇ ਕੀ ਫੈਸਲੇ ਲਿੱਤੇ ਗਏ?
ਅੱਜ ਅਸੀਂ ਨਾ ਹਰ ਸਾਲ ਇੱਕ ਸੇਵਾ ਪਖਵਾੜਾ ਚਲਾਉਂਦੇ ਆ, ਤੇ ਮੋਦੀ ਸਾਹਿਬ ਦਾ ਜਨਮ ਦਿਨ ਆ ਰਿਹਾ, ਅਟਲ ਬਿਹਾਰੀ ਵਾਜਪਾਈ ਦਾ। ਇਸ ਵਾਰੀ ਤੈਅ ਕੀਤਾ ਗਿਆ ਵੀ ਜਿਹੜਾ ਸੇਵਾ ਪਖਵਾੜਾ, ਇਹ ਸਾਰਾ ਜਿੱਥੇ ਜਿੱਥੇ ਹੜ੍ਹ ਪੀੜਤ ਏਰੀਏ ਆ, ਇਹ ਉਹਨਾਂ 'ਚ ਕੀਤਾ ਜਾਊਗਾ। ਉੱਥੇ ਉਹਨਾਂ ਦੀ ਜੋ ਮਦਦ ਆ, ਜਿੱਥੇ ਕਿਸੇ ਨੂੰ ਡੀਜ਼ਲ ਦੀ ਸਮੱਸਿਆ, ਉੱਥੇ ਡੀਜ਼ਲ ਚਾਹੀਦਾ, ਮੰਨ ਲਓ ਡੀਜ਼ਲ ਦੇਵਾਂਗੇ। ਜਿੱਥੇ ਦਵਾਈਆਂ ਦੀ ਲੋੜ ਆ, ਦਵਾਈਆਂ ਦੇਵਾਂਗੇ। ਜਿੱਥੇ ਵੀ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਬੀਜ ਦੀ ਦਿੱਕਤ ਆ ਜਾਂ ਕੋਈ ਬਿਮਾਰੀਆਂ ਫੈਲ ਰਹੀਆਂ, ਪਸ਼ੂਆਂ ਨੂੰ ਚਾਰਾ ਚਾਹੀਦਾ, ਜੋ ਜੋ ਪਹਿਲਾਂ ਵੀ ਲੱਗੇ ਆ, ਸਾਡੇ ਵਰਕਰਾਂ ਸਾਰਿਆਂ ਨੂੰ ਲਾਇਆ ਆ, ਬਹੁਤ ਮਿਹਨਤ ਕਰ ਰਹੇ ਆ। ਕਿਉਂਕਿ ਮੈਂ ਪਹਿਲਾਂ ਕਿਹਾ ਵੀ ਇਹ 'ਚ ਰਾਜਨੀਤੀ ਕਰਨ ਦੀ ਲੋੜ ਨਹੀਂ, ਇਹ 'ਚ ਮਦਦ ਦੀ ਲੋੜ ਆ। ਬਲਕਿ ਮੈਂ ਪੰਜਾਬ ਸਰਕਾਰ ਨੂੰ, ਮੈਂ ਐਸਸੀ ਕਮਿਸ਼ਨ ਦਾ ਜੋ ਚੇਅਰਮੈਨ ਸੀ, ਉਦੋਂ ਵੀ ਇੱਕ ਵਾਰੀ ਮਾਲਵੇ 'ਚ ਹੜ੍ਹ ਆਏ ਸੀ, ਉਦੋਂ ਵੀ ਮੈਂ ਸਰਕਾਰ ਨੂੰ ਸਿਫਾਰਸ਼ ਕੀਤੀ ਸੀ ਤੇ ਉਦੋਂ ਮਜ਼ਦੂਰਾਂ ਨੂੰ ਵੀ ਅਸੀਂ ਮੁਆਵਜ਼ਾ ਦਿੱਤਾ ਸੀ। ਹੁਣ ਵੀ ਮੈਂ ਸਰਕਾਰ ਨੂੰ ਚਾਹੂੰਗਾ ਵੀ ਜਿੰਨੇ ਵੀ ਮਜ਼ਦੂਰ ਆ, ਜਿਸ ਏਰੀਏ 'ਚ ਮਜ਼ਦੂਰ ਜਿਹਦੇ ਕੋਲ ਖੇਤ ਹੀ ਹੈ ਨਹੀਂ, ਜਿਹਦਾ ਘਰ ਵੀ ਚੋਣ ਲੱਗ ਪਿਆ, ਉਹਦਾ ਵੀ ਸੋਚੇ ਸਰਕਾਰ, ਉਹਨੂੰ ਵੀ ਘੱਟੋ ਘੱਟ ਨਹੀਂ 25,000 ਰੁਪਇਆ ਪਰ ਪਰਿਵਾਰ ਨੂੰ ਮਿਲਣਾ ਚਾਹੀਦਾ, ਤਾਂ ਕਿ ਉਹਦੀ ਰੋਟੀ ਪਾਣੀ ਚੱਲਦਾ ਰਹੇ। ਉਹਦੀ ਤਾਂ ਦਿਹਾੜੀਆਂ ਖਤਮ ਹੋ ਗਈਆਂ, ਉਹਦਾ ਰੁਜ਼ਗਾਰ ਖਤਮ ਹੋ ਗਿਆ, ਉਹ ਕਿੱਥੇ ਜਾਊਗਾ? ਬਾਕੀ ਤਾਂ ਅਸੀਂ ਸਾਰੇ ਚੀਜ਼ਾਂ ਦਾ ਮੁਆਵਜ਼ਾ ਦੇ ਰਹੇ ਹਾਂ, ਮਜ਼ਦੂਰਾਂ ਦਾ ਵੀ ਰਾਖੀ ਕਰਨੀ ਇਹ ਸੂਬਾ ਸਰਕਾਰ ਦੀ ਡਿਊਟੀ ਬਣਦੀ ਆ ਵੀ ਆਪਾਂ ਉਹਨਾਂ ਦੀ ਬਾਂਹ ਫੜੀਏ। ਤੇ ਇਹ ਜੇ ਮੈਂ ਸਰਕਾਰ 'ਚ ਹੁੰਦਾ ਤੇ ਚਲੋ ਮੈਂ ਰਿਟਨ 'ਚ ਉਹਨਾਂ ਨੂੰ ਸਰਕਾਰੀ ਤੌਰ ਤੇ, ਹੁਣ ਤੇ ਮੈਂ ਅਪੀਲ ਕਰ ਸਕਦਾ ਕਿਉਂਕਿ ਇੱਕ ਵਿਪਕਸ਼ ਦੀ ਸਾਡੀ ਪਾਰਟੀ ਹੈ ਵਿਰੋਧੀ ਧਿਰ 'ਚ, ਤੇ ਇਸ ਲਈ ਅਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹਾਂ ਕਿ ਤੁਸੀਂ ਮਜ਼ਦੂਰਾਂ ਦਾ ਵੀ ਸੋਚੋ, ਬਾਕੀਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿਹਦਾ ਦਾ ਨੁਕਸਾਨ, ਪਰੰਤੂ ਇਹਦੇ ਵਿੱਚ ਮੈਨੂੰ ਪਤਾ ਵੀ ਜਿਹੜੇ ਗਰੀਬ ਮਜ਼ਦੂਰ ਹੁੰਦੇ ਨਾ, ਉਹਨਾਂ ਨੂੰ ਬਹੁਤ ਔਖਾ ਹੁੰਦਾ ਬਾਅਦ 'ਚ, ਬਹੁਤ ਜ਼ਿਆਦਾ।
ਕਿਉਂਕਿ ਨੁਕਸਾਨ ਬਹੁਤ ਵੱਡਾ ਹੋਇਆ, ਕਈਆਂ ਦੇ ਤਾਂ ਘਰ ਗਿਰ ਗਏ, ਚਲੋ ਜ਼ਮੀਨਾਂ ਵਾਲਿਆਂ ਦੀ ਜ਼ਮੀਨਾਂ ਬਰਬਾਦ ਹੋ ਗਈਆਂ, ਆਮ ਲੋਕਾਂ ਨੇ ਜਿਨ੍ਹਾਂ ਦੇ ਘਰ ਜ਼ਿੰਦਗੀ ਭਰ ਦੀ ਮਿਹਨਤ ਨਾਲ ਘਰ ਇੱਕ ਬੰਦਾ ਬਣਾਉਂਦਾ ਤੇ ਉਹ ਵੀ ਗਿਰ ਜਾਣ, ਤੇ ਲੱਗਦਾ ਕਿ ਇੱਥੇ ਸਰਕਾਰ ਨੂੰ ਤੇ ਆਮ ਲੋਕਾਂ ਨੂੰ ਫਿਰ ਤਾਂ ਮਦਦ ਕਰਨੀ ਚਾਹੀਦੀ ਹੈ, ਇਹ 'ਚ ਤਾਂ ਰਾਜਨੀਤੀ ਵਾਲੀ ਗੱਲ ਹੀ ਨਹੀਂ ਬਣਦੀ।
ਬਿਲਕੁਲ, ਲੋਕਾਂ ਨੂੰ ਵੀ, ਲੋਕ ਅੱਗੇ ਆ ਰਹੇ। ਵੈਸੇ ਤਾਂ ਬਹੁਤ ਚੰਗੀ ਗੱਲ ਆ ਵੀ ਲੋਕਾਂ ਨੇ ਬੜੀ ਬਾਂਹ ਫੜੀ ਆ ਲੋਕਾਂ ਦੀ, ਪਰ ਇਹ 'ਚ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਸਾਨੂੰ ਰੋਲ ਅਦਾ ਕਰਨਾ ਪਊਗਾ। ਕੇਂਦਰ ਦੀਆਂ ਬਹੁਤ ਸਾਰੀਆਂ ਸਕੀਮਾਂ ਜਿਸ 'ਚ ਕੱਚੇ ਘਰਾਂ ਨੂੰ ਅਸੀਂ ਪੱਕੇ ਕਰਨ ਲਈ ਪੈਸੇ ਦਿੰਦੇ ਆ, ਇਹਦੇ ਵਿੱਚ ਤੇ ਕੱਚੇ ਘਰਾਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਸ 'ਚੋਂ ਅਸੀਂ ਬਾਲਿਆਂ ਵਾਲੀ ਛੱਤਾਂ ਕਹਿੰਦੇ ਜਾਂ ਦੂਸਰਾ। ਤੇ ਮੈਨੂੰ ਲੱਗਦਾ ਪੰਜਾਬ ਸਰਕਾਰ ਜੇ ਉਹ ਸਕੀਮਾਂ ਨੂੰ ਹੀ ਚੰਗੀ ਤਰ੍ਹਾਂ ਪੰਜਾਬ 'ਚ ਲਾਗੂ ਕਰ ਦਈਏ, ਤੁਸੀਂ ਦੇਖੋਗੇ ਪਿੰਡਾਂ 'ਚ ਅੱਜ ਜਿੰਨਾ ਵੀ ਵਿਕਾਸ ਹੋ ਰਿਹਾ ਨਰੇਗਾ ਦਾ, ਜੋ ਕੋਈ ਵੀ ਆ ਪਿੰਡਾਂ 'ਚ, ਉਹ ਸਾਰਾ ਕੇਂਦਰ ਦਾ ਪੈਸਾ ਆ ਰਿਹਾ। ਤੇ ਜੇ ਇਹੀ ਪੈਸਾ ਪ੍ਰੋਪਰ ਸਰਕਾਰ ਨੂੰ ਦਿੱਤਾ ਜਾਵੇ, ਆਮ ਲੋਕਾਂ ਨੂੰ ਦਿੱਤਾ ਜਾਵੇ, ਤੇ ਮੈਨੂੰ ਲੱਗਦਾ ਬਹੁਤ ਵੱਡੀ ਹੈਲਪ ਹੋ ਸਕਦੀ ਆ ਇਹਦੇ ਵਿੱਚ। ਹੁਣ ਮੋਦੀ ਸਾਹਿਬ ਵੀ ਆ ਰਹੇ ਆ ਤੇ ਕੱਲ੍ਹ ਮੈਨੂੰ ਆਸ ਆ ਵੀ ਪੂਰੀ, ਅਸੀਂ ਉਹਨਾਂ ਨੂੰ ਕਿਹਾ ਆ ਵੀ ਪੰਜਾਬ ਦੇ ਲੋਕ, ਮੋਦੀ ਸਾਹਿਬ ਨੇ ਵੈਸੇ ਪੰਜਾਬ ਦੀ ਹਮੇਸ਼ਾ ਹੀ ਉਹਨਾਂ ਨੇ ਕਹਿੰਦੇ ਪੰਜਾਬ 'ਚ ਉਹ ਕਹਿ ਸਕਦੇ ਐਮਰਜੈਂਸੀ ਦੇ ਟਾਈਮ ਤੇ ਰਹੇ ਆ, ਵੈਸੇ ਵੀ ਇੰਚਾਰਜ ਰਹੇ ਪੰਜਾਬ ਦੇ। ਜਦੋਂ ਅਸੀਂ ਯੁਵਾ ਮੋਰਚੇ 'ਚ ਹੁੰਦੇ ਸੀ, ਉਹ ਪੰਜਾਬ ਭਾਜਪਾ ਨੂੰ ਦੇਖਦੇ ਸੀ ਪੰਜਾਬ 'ਚ, ਤੇ ਉਹਨਾਂ ਦਾ ਸਿੱਖੀ ਲਈ ਬਹੁਤ ਜ਼ਿਆਦਾ ਨੇੜਤਾ ਆ ਤੇ ਸਾਡੇ ਗੁਰੂ ਸਾਹਿਬਾਨ ਲਈ ਉਹਨੇ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਾਇਆ ਸੀ, ਕਿਸ ਤਰ੍ਹਾਂ ਅੱਗੇ ਹੋ ਕੇ ਉਹਨਾਂ ਨੇ ਕੰਮ ਕੀਤਾ ਸੀ। ਤੇ ਇਸ ਲਈ ਉਹ ਪੰਜਾਬੀਆਂ ਨੂੰ ਪਿਆਰ ਕਰਦੇ। ਸਾਨੂੰ ਪੂਰੇ ਨਾਜ਼ ਆ ਪੰਜਾਬ ਦੀ ਬਾਂਹ ਇਸ ਵੇਲੇ ਔਖੀ ਘੜੀ 'ਚ ਸਰਕਾਰ ਫੜੂਗੀ। ਸਰਕਾਰ ਹੀ ਨਹੀਂ ਆ, ਜਿੱਥੇ ਜਿੱਥੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਤਾਕਤ ਆ, ਕਿਉਂਕਿ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਆ। ਇਸ ਵਕਤ ਉਹਨਾਂ ਨੇ ਇਹ ਵੀ ਕਿਹਾ ਵੀ ਜਿੱਥੇ ਜਿੱਥੇ ਵੀ ਸੂਬਿਆਂ 'ਚ ਸਾਡੇ ਸਰਕਾਰ ਆ ਜਾਂ ਸਾਡੇ ਯੂਨਿਟ ਬਣੇ ਆ, ਤੇ ਉਹ ਪੂਰੇ ਪੰਜਾਬ ਦੀ ਬਾਂਹ ਫੜੋ, ਸਮਾਨ ਭੇਜੋ। ਤੇ ਥੋੜ੍ਹੇ ਦਿਨਾਂ ਤੱਕ ਦੇਖੋਗੇ ਤੁਸੀਂ ਵੀ ਸਾਡੇ ਵਰਕਰ ਜਿਹੜੇ ਉਹ ਸਮਾਨ ਪਹੁੰਚਾਉਣ ਲਈ ਉੱਥੇ ਦੀਆਂ ਸੰਸਥਾਵਾਂ ਦਾ, ਪੰਚਾਇਤਾਂ ਦਾ ਜਾਂ ਹੋਰ NGO ਦਾ ਸਹਿਯੋਗ ਬਹੁਤ ਲੈਣਗੇ, ਤਾਂ ਕਿ ਹਰੇਕ ਦੀ ਬਾਂਹ ਫੜ ਕੇ ਅਸੀਂ ਕੋਈ ਨਾ ਕੋਈ ਮਦਦ ਕਰਦੇ ਨਜ਼ਰ ਆਈਏ। ਤੇ ਅਸੀਂ ਇਸ ਵੇਲੇ ਦੁੱਖ ਦੀ ਘੜੀ 'ਚ ਉਹਨਾਂ ਦੇ ਦੁੱਖ 'ਚ ਸਾਰੇ ਜਣੇ ਖੜ੍ਹੇ ਹੋਈਏ। ਮੈਂ ਬਾਕੀ ਵੀ ਤੁਹਾਡੇ ਜਿੰਨੇ ਵੀ ਸਰੋਤੇ ਦੇਖ ਰਹੇ ਇਸ ਵੇਲੇ ਆਪਣੇ ਚੈਨਲ ਨੂੰ, ਉਹਨਾਂ ਨੂੰ ਵੀ ਸਭ ਨੂੰ ਕਹੂੰਗਾ ਵੀ ਦੁੱਖ ਦੀ ਘੜੀ 'ਚ ਪੰਜਾਬ 'ਚ ਆਪਾਂ ਸਾਰੇ ਰਲ ਕੇ ਇਸ ਦੁੱਖ 'ਚੋਂ ਨਿਕਲੀਏ, ਤਾਂ ਕਿ ਰਾਜਨੀਤੀ ਆਉਂਦੀ ਜਾਣੀਆਂ ਰਹਿਣੀਆਂ, ਵੋਟਾਂ ਕਦੀ ਕਿਸੇ ਸਰਕਾਰ ਬਣ ਗਈ ਕਦੀ, ਪਰ ਜਿਹੜਾ ਨੁਕਸਾਨ ਹੋਇਆ ਉਹ ਭਰਨਾ ਔਖਾ। ਇਸ ਵੇਲੇ ਚਾਹੇ ਕੋਈ ਅਮੀਰ ਆ, ਗਰੀਬ ਆ, ਸਾਰੇ ਦੁਖੀ ਆ, ਜਿਨ੍ਹਾਂ ਦੇ ਘਰਾਂ 'ਚ 12-12 ਫੁੱਟ ਪਾਣੀ ਵੜ ਗਿਆ ਤੇ ਬਹੁਤ ਨੁਕਸਾਨ ਹੋਇਆ। ਤੇ ਪਾਣੀ ਜਾਣ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਫੈਲਣੀਆਂ, ਸਭ ਤੋਂ ਜ਼ਿਆਦਾ ਖਤਰਾ ਉਹਦਾ ਫੈਲਿਆ।
ਬਹੁਤ ਜ਼ਿਆਦਾ।
ਤੇ ਇਸ ਲਈ ਅਸੀਂ ਆਉਣ ਵਾਲੇ ਸਮੇਂ 'ਚ ਵੀ ਸੋਚ ਰਹੇ ਹਾਂ ਵੀ ਕਿਸ ਤਰ੍ਹਾਂ ਉਹ ਬਿਮਾਰੀਆਂ ਤੋਂ ਲੋਕਾਂ ਨੂੰ ਕੱਢਣਾ, ਕੀ ਕਰਨਾ, ਉਹਦੇ ਲਈ ਇੱਕ ਪ੍ਰਯਾਸ ਕਰ ਰਹੇ। ਸਾਡਾ ਅੱਜ ਮੈਡੀਕਲ ਸੈੱਲ ਨੂੰ ਵੀ ਕਿਹਾ ਵੀ ਸੇਵਾ ਪਖਵਾੜੇ 'ਚ ਸਾਡਾ ਜਿਹੜਾ ਮੈਡੀਕਲ ਸੈੱਲ ਆ ਉਹ ਕਿਸ ਤਰ੍ਹਾਂ ਮਦਦ ਕਰ ਸਕਦਾ। ਸਾਡੇ ਜਿੰਨੇ ਡਾਕਟਰ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਆ, ਉਹਨਾਂ ਸਾਰਿਆਂ ਦੀ ਡਿਊਟੀਆਂ ਲਗਾਈਆਂ ਗਈਆਂ। ਬਾਕੀ ਵੀ ਜਿਹੜੇ ਹੋਰ ਸੰਸਥਾਵਾਂ ਸਾਡੀਆਂ ਜਾਂ ਸਾਡੇ ਵਿਚਾਰ ਨਾਲ ਜੁੜੀਆਂ ਸਾਡੇ ਸੰਗਠਨ ਆ, ਉਹਨਾਂ ਨੂੰ ਵੀ ਸਾਰਿਆਂ ਨੂੰ ਵੀ ਨਾਲ ਲੈ ਕੇ ਬਹੁਤ ਸਾਰੇ ਸੰਗਠਨ ਬਹੁਤ ਜ਼ਮੀਨੀ ਪੱਧਰ 'ਤੇ ਕੰਮ ਕਰ ਰਹੇ ਇਸ ਵੇਲੇ ਪੰਜਾਬ 'ਚ, ਤੇ ਉਹ ਨਜ਼ਰ ਵੀ ਆ ਰਹੇ ਆ। ਤੇ ਇਸ ਲਈ ਮੈਨੂੰ ਲੱਗਦਾ ਵੀ ਇਸ ਵੇਲੇ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਨਾਲ ਖੜ੍ਹੀ ਆ ਤੇ ਖੜ੍ਹੀ ਰਹੂਗੀ। ਤੇ ਜੇ ਕੋਈ ਮੌਜੂਦਾ ਸਰਕਾਰ ਰਾਜਨੀਤੀ ਕਰਦੀ ਆ ਪੰਜਾਬ ਦੀ ਤਾਂ ਉਹ ਕਰੀ ਜਾਵੇ, ਸਾਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ। ਅਸੀਂ ਇਸ ਵੇਲੇ ਲੋਕਾਂ ਦੇ ਨਾਲ, ਜਦੋਂ ਰਾਜਨੀਤੀ ਦਾ ਟਾਈਮ ਆਊਗਾ ਉਦੋਂ ਰਾਜਨੀਤੀ ਕਰਾਂਗੇ, ਜਦੋਂ ਵੋਟਾਂ ਉਦੋਂ ਕਰਾਂਗੇ, ਪਰ ਹਾਲੇ ਤਾਂ ਵੋਟਾਂ ਹੈ ਨਹੀਂ, ਹੁਣ ਇਹ ਰਾਜਨੀਤੀ ਨਹੀਂ ਕਰਨੀ ਚਾਹੀਦੀ। ਪਰ ਦੁੱਖ ਲੱਗਦਾ ਜਦੋਂ ਮੌਜੂਦਾ ਸਰਕਾਰ ਰਾਜਨੀਤੀ ਕਰਦੀ ਹੈ ਜਾਂ ਦੂਸਰੀਆਂ ਪਾਰਟੀਆਂ ਰਾਜਨੀਤੀ ਕਰਦੀਆਂ, ਉਦੋਂ ਦੁੱਖ ਲੱਗਦਾ। ਤੇ ਸਾਨੂੰ ਇਸ ਵੇਲੇ ਲੋਕਾਂ ਦੇ ਨਾਲ, ਮੈਂ ਤੇ ਖਾਸ ਕਰਕੇ ਜਿਸ ਵਰਗ ਚੋਂ ਅਸੀਂ ਆਉਂਦੇ ਸ਼ਡਿਊਲ ਕਾਸਟ, ਉਹ ਪਰਿਵਾਰਾਂ ਦਾ ਸਾਨੂੰ ਜ਼ਿਆਦਾ ਫਿਕਰ ਆ ਵੀ ਉਹਨਾਂ ਦਾ ਹਾਲਾਤ ਅਗਾਂਹ ਕਿੱਦਾਂ ਸੁਧਰਨਗੇ, ਕੀ ਕਰਨਗੇ। ਬਹੁਤ ਸਾਰੇ ਤਾਂ ਵਿਚਾਰੇ ਦਿਹਾੜੀ 'ਤੇ ਹੀ ਰੋਟੀ ਚੱਲਦੀ ਉਹਨਾਂ ਦੀ, ਤੇ ਉੱਪਰੋਂ ਬਿਮਾਰ ਹੋ ਗਿਆ ਤੇ ਹੋਰ ਔਖਾ ਹੁੰਦਾ। ਤੇ ਮੈਂ ਮਾਝਾ, ਮਾਲਵਾ, ਦੁਆਬਾ ਪੂਰਾ ਘੁੰਮ ਕੇ ਦੇਖਿਆ, ਲੋਕਾਂ 'ਚ ਜਾ ਕੇ ਦੇਖਿਆ। ਅਸੀਂ ਐਜੂਕੇਸ਼ਨ 'ਤੇ ਬਹੁਤ ਉਦੋਂ ਕੰਮ ਕਰਦੇ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਲਈ। ਹੁਣ ਇਹੀ ਚਿੰਤਾ ਵੀ ਬੱਚਿਆਂ ਦੀ ਪੜ੍ਹਾਈ ਵੀ ਖਰਾਬ ਹੋਈ ਆ ਤੇ ਉਹ ਕਿੱਦਾਂ ਪੂਰੀ ਕਰਨੀ ਆ, ਤੇ ਘਰ ਰੋਟੀ ਵੀ ਹੈ ਨਹੀਂ, ਉਹ ਕਿੱਦਾਂ ਅੱਗੇ ਚੱਲਣਾ। ਤੇ ਇਹ ਲੰਬੀਆਂ ਲੜਾਈਆਂ, ਇਹਨੂੰ ਟਾਈਮ ਦੇ ਮੁਤਾਬਕ ਪੂਰਾ ਕਰਾਂਗੇ। ਤੇ ਸਰਕਾਰ ਨੂੰ ਇਹ 'ਤੇ ਸੋਚਣਾ ਚਾਹੀਦਾ ਵੀ ਸਰਕਾਰ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਆਉਣ ਵਾਲਾ ਸਮਾਂ ਹੋਰ ਵਧੀਆ ਨਿਕਲ ਸਕਦਾ। ਤੇ ਅੱਜ ਸਰਕਾਰ ਨੇ ਜਿਹੜਾ ਕਿਹਾ ਵੀ ਜਿਹਦਾ ਖੇਤ ਉਹਦੀ ਰੇਤ, ਤੇ ਉਹ ਚੰਗਾ ਕਦਮ ਆ ਮੈਂ ਕਹਿੰਦਾ, ਪਰੰਤੂ ਜਿਨ੍ਹਾਂ ਦੇ ਖੇਤਾਂ ਜਾਂ ਹੋਰ ਨੁਕਸਾਨ ਹੋਇਆ।
ਇੱਕ ਮਿੰਟ, ਇਹ 'ਚ ਲੱਗਦਾ ਵੀ ਇੰਨੀ ਕੁ ਰੇਤ ਦੇ ਨਾਲ ਲੋਕਾਂ ਦਾ ਜਿਹੜੇ ਐਡੇ ਵੱਡੇ ਵੱਡੇ ਨੁਕਸਾਨ ਆ ਉਹ ਪੂਰੇ ਹੋ ਜਾਣਗੇ?
ਮੈਂ ਉੱਤੇ ਹੋਣ ਲੱਗਾ ਸੀ ਵੀ ਰੇਤ ਦਾ ਵੀ ਜਾਣੀ ਕਿ ਉਹ ਹੋ ਗਿਆ, ਪਰ ਜਿਹਦੀ ਮਿੱਟੀ ਖੇਤ ਚੋਂ ਉਲਟ ਵਗ ਕੇ ਚਲ ਗਈ ਤੇ ਉਹ ਕੀ ਕਰੂਗਾ? ਉਹਦਾ ਵੀ ਸਾਨੂੰ ਚਿੰਤਾ ਨਾ ਹੋਣੀ ਚਾਹੀਦੀ। ਬਹੁਤ ਸਾਰੇ ਗਰੀਬ ਇਹੋ ਜਿਹੇ ਕਿਸਾਨ ਆ ਵੀ ਜਿਹੜੇ ਵਿਚਾਰੇ ਰੋਜੀ ਰੋਟੀ ਉੱਤੇ ਚੱਲਦੀ ਆ, ਤੇ ਸਾਰਿਆਂ ਦੇ ਤਾਂ ਰੇਤ ਆਈ ਨਹੀਂ, ਕਈਆਂ ਦੇ ਤਾਂ ਗਾਰ ਆ ਗਈ ਆ, ਕਿਤੇ ਕੁਛ ਆ ਗਿਆ, ਕਈਆਂ ਦੇ ਗੰਦਗੀ ਪੈ ਗਈ ਆ। ਉਹਦਾ ਹੱਲ ਕੀ ਕਰਨਾ ਇਹਦਾ ਬਹੁਤ ਵੀ ਉਹਦੀ ਸਰਕਾਰ ਕੀ ਸਫਾਈ ਵਾਸਤੇ ਪੈਸੇ ਦੇਊਗੀ ਜਾਂ ਉਹਨੂੰ ਚੁਕਾਉਣ ਵਾਸਤੇ ਕੀ ਮਦਦ ਕਰੂਗੀ, ਹਾਲੇ ਉਹ ਨਹੀਂ ਸੋਚਿਆ ਉਹਨਾਂ ਨੇ। ਹਾਂ, ਗੱਲਾਂ ਵੱਡੀਆਂ ਵੱਡੀਆਂ ਕਰਨ ਨੂੰ ਤੇ ਉਹ ਮਹਾਨ ਆ, ਬਹੁਤ ਵੱਡੀ ਸ਼ਖਸੀਅਤ ਆ, ਵੀ ਢੀਠ ਨੂੰ ਤੇ ਬੇਸ਼ਰਮੀ ਦਾ ਕੋਈ ਹੱਦ ਹੀ ਨਹੀਂ ਹੁੰਦੀ ਉਹ ਨਾ ਉਹਦੀ।
ਮਤਲਬ ਹਾਲੇ ਤੱਕ ਦਾ ਕੋਈ ਬਲੂ ਪ੍ਰਿੰਟ ਤੁਹਾਨੂੰ ਲੱਗਦਾ ਨਹੀਂ ਵੀ ਪੰਜਾਬ ਸਰਕਾਰ ਨੇ ਕੋਈ ਬਣਾਇਆ ਜਿਹਦੇ ਵਿੱਚ ਲੱਗੇ ਕਿ ਜਿਹੜੇ ਗਰੀਬ ਨੇ ਜਾਂ ਜਿਹੜੇ ਕਿਸਾਨ ਨੇ, ਉਹਨਾਂ ਦੀ ਜ਼ਮੀਨਾਂ ਨੇ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਨੁਕਸਾਨ ਆ ਕਿ ਸਰਕਾਰ ਉਹਦੀ ਜਿਹੜੀ ਭਰਪਾਈ ਆ ਕਰ ਦੂਗੀ?
ਦੇਖੋ, ਜਦੋਂ ਸਰਕਾਰ 'ਚ ਨਹੀਂ ਸੀ ਉਦੋਂ ਤੇ ਮੁਰਗੀ ਦੇ ਪੈਸੇ ਦੇਣ ਨੂੰ, ਬੱਕਰੀ ਦੇ, ਹਰੇਕ ਦੇ ਉਹਨੇ ਕਿਹਾ ਸੀ ਮੈਂ ਦਊਂਗਾ, ਤੇ ਹੁਣ ਉਹ ਪੁੱਛਣ ਲੱਗ ਪੈਂਦਾ ਤੁਸੀਂ ਕਿਹੜੇ ਚੈਨਲ ਤੋਂ ਆ, ਕੌਣ ਆ? ਤੇ ਇਹ ਮਜ਼ਾਕ ਹੀ ਆ ਲੋਕਾਂ ਦਾ ਬਣਾਇਆ ਹੋਇਆ। ਤੇ ਜ਼ਮੀਨ ਤੇ ਕੰਮ ਕਿੱਦਾਂ ਲੈਣਾ, ਆਫੀਸਰਸ਼ਾਹੀ ਤੋਂ ਕੰਮ ਉਹਨਾਂ ਨੂੰ ਕਹਿਣਾ ਕਿੱਦਾਂ, ਉਹਦੇ ਵੱਲ ਧਿਆਨ ਨਹੀਂ ਉਹਨਾਂ ਦਾ। ਇਸ ਲਈ ਉਹ ਗੱਲਾਂ ਹੀ ਅੱਜ ਵੀ ਉਹਨਾਂ ਨੇ ਬਕਾਇਦਾ ਉਹ ਹਸਪੀਟਲ 'ਚੋਂ ਹੀ ਚਾਹੇ ਕੀਤਾ ਕੰਮ, ਪਰੰਤੂ ਉਹਨਾਂ ਨੂੰ ਪਤਾ ਸੀ ਵੀ ਮੋਦੀ ਸਾਹਿਬ ਨੇ ਆਉਣਾ ਤੇ ਉਦੋਂ ਪਹਿਲਾਂ ਪਹਿਲਾਂ ਅਸੀਂ ਲੋਕਾਂ ਨੂੰ ਕੁਛ ਨਾ ਕੁਛ ਕਹਿ ਦਈਏ ਤਾਂ ਕਿ ਅਸੀਂ ਕਹੀਏ ਅਸੀਂ ਵੀ ਕੀਤਾ ਕੁਛ। ਤੇ ਪਰ ਜ਼ਮੀਨ ਤੇ ਇੰਪਲੀਮੈਂਟ ਅੱਜ ਤੱਕ ਮੈਂ ਇਹਨਾਂ ਦੇ ਬਹੁਤ ਸਾਰੇ ਆਰਡਰ ਦੇਖਦਾ, ਥੱਲੇ ਇੰਪਲੀਮੈਂਟ ਨਹੀਂ ਹੁੰਦੇ। ਤੇ ਮੈਂ ਤਾਂ ਇਹ ਵੀ ਕੋਸ਼ਿਸ਼ ਕਰੂੰਗਾ, ਸਰਕਾਰ ਨੂੰ ਕਹੂੰਗਾ ਵੀ ਜੇ ਕੇਂਦਰ ਨੇ ਬਾਂਹ ਫੜੀ ਪੰਜਾਬ ਦੀ, ਉਹ ਪੈਸਾ ਥੱਲੇ ਤੱਕ ਇਮਾਨਦਾਰੀ ਨਾਲ ਪਹੁੰਚਾ ਦੇਣ, ਕਿਉਂਕਿ ਲੋਕਾਂ ਨੂੰ ਇਹਨਾਂ ਦੀ ਇਸ ਵੇਲੇ ਕਰਨੀ ਤੇ ਕਹਿਣੀ ਤੇ ਕਰਨੀ 'ਚ ਬਹੁਤ ਅੰਤਰ ਨਜ਼ਰ ਆ ਰਿਹਾ। ਤੇ ਇਹ ਨਾ ਹੋਵੇ ਵੀ ਮੋਦੀ ਸਾਹਿਬ ਕਦੇ ਫੈਡਰਲ ਢਾਂਚਾ ਉਹ ਦੇਣਾ ਤੇ ਸਟੇਟ ਦੇ ਰਾਹੀਂ ਹੁੰਦਾ ਵੀ ਦੇਣ ਤੇ ਇਹਨਾਂ ਤੱਕ ਪਹੁੰਚੇ ਨਾ। ਪਰ ਮੋਦੀ ਜੀ ਨੇ ਅੱਜ ਤੱਕ ਕਿਹਾ ਨਾ ਵੀ ਅਸੀਂ ਕਿਸਾਨਾਂ ਨੂੰ 2-2 ਹਜ਼ਾਰ ਰੁਪਏ ਦੇਣਾ, ਉਹ ਦੋ ਹੀ ਪਹੁੰਚਦਾ। ਇਹ ਵੀ ਉੱਦਾਂ ਪਹੁੰਚਾਉਣ ਵੀ ਜਿੰਨੇ ਪੈਸੇ ਆਏ ਤੇ ਪੂਰੇ ਪਹੁੰਚਦੇ ਕਰਨ, ਵੀ ਜੇ ਉਹਨਾਂ ਨੇ ਜੋ ਵੀ ਪੰਜਾਬ ਨੂੰ ਦੇਣਾ ਤੇ ਇਹ ਲੋਕਾਂ ਤੱਕ ਥੱਲੇ ਇਮਾਨਦਾਰੀ ਨਾਲ ਪਹੁੰਚਾ ਦੇਣ, ਇਹ ਵੀ ਬਹੁਤ ਵੱਡਾ ਅਹਿਸਾਨ ਹੋਊਗਾ ਇਹਨਾਂ ਦਾ।
ਬਾਘਾ ਜੀ, ਆਖਿਰ ਦੇ ਵਿੱਚ ਪੀਐਮ ਸਾਹਿਬ ਕੱਲ੍ਹ ਆ ਰਹੇ ਨੇ, ਮੋਦੀ ਜੀ, ਤੁਹਾਡਾ ਕੋਈ ਬਲੂਪ੍ਰਿੰਟ ਤਿਆਰ ਆ ਵੀ ਹੁਣ ਪੰਜਾਬ ਦੇ ਲਈ ਕੀ ਸੁਗਾਤ ਦੇ ਕੇ ਜਾ ਰਹੇ ਨੇ, ਜਾਂ ਹੜ੍ਹ ਜਿਹੜੇ ਪੀੜਤ ਨੇ, ਕਿਉਂਕਿ ਕਈ ਵਿੱਚ ਜੀਐਸਟੀ ਦਾ ਵੀ ਰੌਲਾ ਪਾ ਲੈਂਦੇ ਵੀ ਜੀਐਸਟੀ ਦੇ ਪੈਸੇ ਨੇ ਜੀ ਉਹੀ ਦੇਈ ਜਾਂਦੇ ਨੇ, ਆਪਣੇ ਵੱਲੋਂ ਫੰਡ ਨਹੀਂ ਦਿੱਤੇ, ਬੜੇ ਤਰ੍ਹਾਂ ਦੇ ਇਲਜ਼ਾਮ ਲੱਗਦੇ ਆ। ਕੀ ਲੱਗਦਾ ਕਿ ਸੈਂਟਰ ਸਰਕਾਰ ਨੇ ਕੋਈ ਇੱਦਾਂ ਦਾ ਬਲੂਪ੍ਰਿੰਟ ਬਣਾਇਆ ਜਿਹਦੇ ਵਿੱਚ ਹੜ੍ਹ ਪੀੜਤਾਂ ਨੂੰ ਜਿਹੜੀ ਆ ਪੂਰਨ ਜਿਹੜੀ ਆ ਮਦਦ ਦਿੱਤੀ ਜਾਊ?
ਬਿਲਕੁਲ, ਸਾਰਾ ਅੱਜ ਬੈਠ ਕੇ ਸਾਡਾ ਉਹੀ ਸਾਰਾ ਹੋਇਆ ਤੈਅ ਵੀ ਅਸੀਂ ਕੀ ਕੀ ਕਰਨਾ, ਪੰਜਾਬ ਨੂੰ ਕਿਸ ਤਰ੍ਹਾਂ ਅੱਗੇ ਵਧਾਉਣਾ। ਸਾਰਾ ਅੱਜ ਸਾਰੇ ਜ਼ਿਲ੍ਹਾ ਪ੍ਰਧਾਨ, ਸਾਡੇ ਸਾਰੇ ਅਹੁਦੇਦਾਰ ਬੈਠ ਕੇ ਪੂਰੀ ਪੂਰੀ ਬਹੁਤ ਜ਼ਿਆਦਾ ਡੀਪ ਅਸੀਂ ਜਾ ਕੇ ਕੰਮ ਕੀਤਾ। ਤੇ ਪਰ ਦੂਸਰੇ ਪਾਸੇ ਸਰਕਾਰ ਨੇ ਹਾਲੇ ਤੱਕ ਪ੍ਰੋਪਰ ਕੋਈ ਪੇਪਰ ਨਹੀਂ ਦਿੱਤੇ। ਤੁਸੀਂ ਸ਼ਿਵਰਾਜ ਚੌਹਾਨ ਜੀ, ਤੁਸੀਂ ਹੈਰਾਨ ਹੋਵੋਗੇ, ਪਹਿਲਾਂ ਮੈਂ ਦੇਖਿਆ ਵਿਅਕਤੀ ਜਿਹੜਾ ਪੰਜਾਬ ਸਰਕਾਰ ਦਾ ਕੋਈ ਕੌਂਸਲਰ ਵੀ ਖੇਤਾਂ 'ਚ ਨਹੀਂ ਵੜਿਆ ਨਜ਼ਰ ਆਇਆ।
ਉਹਨੂੰ ਇਹ ਲੱਗਦਾ ਸੀ ਵੀ ਪਤਾ ਨਹੀਂ ਮੈਂ ਪਾਣੀ ਨੂੰ ਹੱਥ ਲੱਗ ਗਿਆ ਤੇ ਮੈਨੂੰ ਕਿਹੜੀ ਐਲਰਜੀ ਹੋ ਜਾਣੀ। ਕੇਜਰੀਵਾਲ ਸਾਹਿਬ ਵੀ ਉਹ ਤੁਹਾਨੂੰ ਆਲੇ ਦੁਆਲੇ ਗਨਮੈਨ ਹੀ ਨਜ਼ਰ ਆਉਂਦੇ ਸੀ ਉਹ ਸ਼ਿਪ ਦੇ ਵਿੱਚ, ਉਹ ਪਾਣੀ 'ਚ ਨਹੀਂ ਸੀ। ਸ਼ਿਵਰਾਜ ਚੌਹਾਨ ਨੇ ਦੱਸਿਆ ਵੀ ਜ਼ਮੀਨ ਤੇ ਉਤਰ ਕੇ ਲੋਕਾਂ ਨੂੰ ਕਿੱਦਾਂ ਮਿਲਣਾ, ਕਿਉਂਕਿ ਜਿਹੜੇ ਹਫਤਾ ਹਫਤਾ ਲੋਕ ਪਾਣੀ 'ਚ ਹੀ ਵੜੇ ਆ ਵਿਚਾਰੇ, ਉਹ ਵੀ ਇਨਸਾਨ ਹੀ ਆ। ਸ਼ਿਵਰਾਜ ਚੌਹਾਨ ਜੀ ਉਹਨਾਂ ਦੇ ਘਰਾਂ 'ਚ ਗਏ, ਉਹਨਾਂ ਦੇ ਖੇਤਾਂ 'ਚ ਗਏ, ਆਮ ਲੋਕ, ਫਿਰ ਇਹਨਾਂ ਦੇ ਮੰਤਰੀ ਥੱਲੇ ਜ਼ਮੀਨ ਤੇ ਉਤਰੇ ਥੋੜ੍ਹੇ। ਤੇ ਇਸ ਲਈ ਇਹਨਾਂ ਦਾ ਕੋਈ ਨਕਸ਼ਾ ਨਹੀਂ, ਕੋਈ ਬਲੂ ਪ੍ਰਿੰਟ ਨਹੀਂ ਆ, ਗੱਲਾਂ ਆ। ਜੇ ਉਸ ਦਿਨ ਸ਼ਿਵਰਾਜ ਚੌਹਾਨ ਜੀ ਨੂੰ ਇਹ ਦੱਸਦੇ, ਜੇ ਵਾਕਈ ਜ਼ਮੀਨ ਤੇ ਕੰਮ ਕੀਤਾ ਸੀ ਇਹਨਾਂ ਨੇ, ਇੰਨਾ ਘੁੰਮੇ ਫਿਰੇ ਸੀ, ਤੇ ਪੰਜਾਬ ਸਰਕਾਰ ਇੱਕ ਪੇਪਰ ਅੱਗੇ ਰੱਖਦੀ ਵੀ ਆਹ ਆ। ਸਾਡੇ ਵਾਲੇ ਜ਼ਿਲ੍ਹਾ ਪ੍ਰਧਾਨਾਂ ਨੇ, ਕਪੂਰਥਲਾ ਜ਼ਿਲ੍ਹਾ ਪ੍ਰਧਾਨ ਨੇ, ਗੁਰਦਾਸਪੁਰ ਨੇ, ਉਹਨਾਂ ਨੂੰ ਲਿਖ ਕੇ ਰਿਟਨ 'ਚ ਦਿੱਤਾ ਵੀ ਆਹ ਸਾਡੇ ਗੱਲਾਂ ਆ, ਆਹ ਇੰਨੇ ਪਿੰਡ ਨੁਕਸਾਨ ਹੋਇਆ, ਇੰਨੀ ਜ਼ਮੀਨ ਦਾ ਹੋਇਆ। ਤੇ ਇਹ ਪਤਾ ਲੱਗਦਾ ਵੀ ਜ਼ਮੀਨ ਤੇ ਕੰਮ ਕਰ ਰਹੇ ਆ ਸਾਡੇ ਵਰਕਰ ਜਿਹੜੇ। ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਮੇਰੇ ਧਿਆਨ 'ਚ ਨਹੀਂ ਕੋਈ ਆਇਆ, ਤੁਹਾਡੇ ਮੀਡੀਆ ਦੇ ਧਿਆਨ 'ਚ ਆਇਆ ਹੋਵੇ ਸ਼ਾਇਦ, ਵੀ ਕੋਈ ਸਰਕਾਰ ਨੇ ਕੋਈ ਲੈਟਰ ਦਿੱਤਾ ਹੋਵੇ ਜੀ ਆਹ ਸਾਡਾ ਇੰਨਾ ਨੁਕਸਾਨ ਆ ਤੇ ਆਹ ਬਲੂ ਪ੍ਰਿੰਟ ਆ ਤੇ ਅਸੀਂ ਚਾਹੁੰਦੇ ਵੀ ਇੰਨੇ ਕੁ ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਕਹਿਣ ਨੂੰ ਤੇ ਲਿਖਤੀ ਰੂਪ 'ਚ ਜਿੰਨੀ ਦੇਰ ਤੱਕ ਸਾਡਾ ਸੰਵਿਧਾਨ ਲਿਖਤੀ ਰੂਪ 'ਚ ਆ, ਜਿੰਨੀ ਦੇਰ ਅਸੀਂ ਰਿਟਨ 'ਚ ਨਹੀਂ ਗੱਲਬਾਤ ਕਰਦੇ, ਉਨੀ ਦੇਰ ਗੱਲ ਨਹੀਂ ਬਣਦੀ। ਕਹਿਣ ਨੂੰ ਜੋ ਮਰਜ਼ੀ ਕਹਿ ਦਈਏ। ਤੇ ਇਸ ਲਈ ਬੋਲਣ ਨਾਲ ਨਹੀਂ, ਰਿਟਨ 'ਚ ਹੀ ਗੱਲਾਂ ਹੁੰਦੀਆਂ। ਅੱਜ ਅਸੀਂ ਕਾਫੀ ਗੱਲਾਂ ਰਿਟਨ 'ਚ ਜੋ ਵੀ ਅਸੀਂ ਪੇਪਰ ਵਰਕ ਕੀਤਾ ਕੇਂਦਰ ਸਰਕਾਰ ਨਾਲ, ਤੁਸੀਂ ਥੋੜ੍ਹੇ ਦਿਨਾਂ ਤੱਕ ਬਹੁਤ ਕੁਛ ਨਜ਼ਰ ਆਊਗਾ। ਤੇ ਮੈਨੂੰ ਲੱਗਦਾ ਉਹਦਾ ਅਸਰ ਵੀ ਅਸੀਂ ਕਰਾਂਗੇ, ਥੱਲੇ ਕੀਤਾ ਵੀ ਵਰਕਰਾਂ ਨੇ ਬਹੁਤ ਜ਼ਿਆਦਾ ਕਰ ਰਹੇ। ਤੇ ਤੁਸੀਂ ਥੋੜ੍ਹੇ ਦਿਨਾਂ ਤੱਕ ਦੇਖੋਗੇ ਵੀ ਦਿੱਲੀ ਹਰਿਆਣਾ ਨੇ ਜੋ ਸਾਡੀ ਮਦਦ ਕੀਤੀ ਆ, ਹੋਰ ਵੀ ਕਰ ਰਹੇ ਆ। ਉਹਨਾਂ ਨੇ ਚਾਰਾ ਭੇਜਿਆ, ਫੀਡ ਭੇਜੀ ਹੈ ਕਾਫੀ, ਤੇ ਉਹ ਤਰਪਾਲਾਂ ਭੇਜੀਆਂ ਵੀ ਜਿਨ੍ਹਾਂ ਦੇ ਘਰ ਚੋਂਦੇ ਉਹਨਾਂ ਦੇ ਉੱਪਰ ਪੱਕੀਆਂ ਪਾ ਕੇ ਉਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਜੋ ਜੋ ਮਦਦ ਕਰ ਸਕਦੇ ਅਸੀਂ ਸਾਡੇ ਵਰਕਰ, ਉਹ ਕਰਾਂਗੇ, ਪੂਰਾ ਕਰਾਂਗੇ। ਤੇ ਜੋ ਜੋ ਡਿਮਾਂਡ ਆਈ ਹੈ, ਕਿਤੇ ਡੀਜ਼ਲ ਦੀ ਡਿਮਾਂਡ ਆਈ ਹੈ, ਕਿਤੇ ਉਹਨਾਂ ਨੇ ਕਿਹਾ ਵੀ ਸਾਨੂੰ ਸਮਾਨ ਲੈ ਕੇ ਦਿਓ, ਤੇ ਕਈ ਜਗ੍ਹਾ ਤੇ ਉਹਨਾਂ ਨੇ ਫੋਲਡਿੰਗ ਮੰਜੇ ਜਿਹੜੇ ਉਹ ਉਹਨਾਂ ਦੀ ਗੱਲ, ਹਾਂ, ਮੱਛਰਦਾਨੀਆਂ ਦੀ ਗੱਲ ਆਈ ਹੈ ਵੀ ਮੱਛਰਦਾਨੀਆਂ ਚਾਹੀਦੀਆਂ ਪਿੰਡਾਂ 'ਚ, ਤੇ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਜੋ ਜੋ ਸਾਨੂੰ ਕਹਿਣਗੇ। ਕਦੇ ਇਹ ਜਨਤਾ ਦੀ ਗੱਲਾਂ ਆ, ਕਈਆਂ ਦੇ ਤਾਂ ਤੁਸੀਂ ਹੈਰਾਨ ਹੋਵੋਗੇ ਵੀ ਰਸੋਈ 'ਚ ਬਰਤਨ ਹੀ ਨਹੀਂ ਰਹੇ। ਕਿਉਂ ਗਰੀਬ ਦਾ ਉਹੀ ਤਾਂ ਕਮਰਾ ਹੁੰਦਾ, ਉਹੀ ਰਸੋਈ ਹੁੰਦੀ, ਉਹੀ ਸਾਰਾ ਕੁਛ ਹੁੰਦਾ, ਤੇ ਉਹਨਾਂ ਦੇ ਕਮਰਿਆਂ 'ਚ ਹੀ 12-12 ਫੁੱਟ ਪਾਣੀ ਵੜ ਗਿਆ, ਉੱਥੇ ਬਚਿਆ ਕੁਛ ਨਹੀਂ, ਸਭ ਕੁਛ ਰੋੜ੍ਹ ਕੇ ਲੈ ਗਿਆ। ਤੇ ਇਸ ਲਈ ਇਹ ਦੁੱਖ ਦੀ ਘੜੀ 'ਚ ਕਿਸ ਤਰ੍ਹਾਂ ਅੱਗੇ ਨਿਕਲਣਾ, ਇਹ ਚਿੰਤਾ। ਜਦੋਂ ਉਹਨਾਂ ਦੇ ਘਰਾਂ 'ਚ ਜਾ ਕੇ ਲੋਕਾਂ ਨੂੰ ਮਿਲਦੇ, ਉਹਨਾਂ ਦੇ ਚਿਹਰੇ ਨਹੀਂ ਫੇਸ ਕੀਤੇ ਜਾਂਦੇ, ਤੁਹਾਡੇ ਕੋਲ ਰੋਟੀ ਨਹੀਂ ਖਾਧੀ ਜਾਂਦੀ ਰਾਤ ਨੂੰ, ਹਾਲਾਤ ਇਹ ਆ। ਤੇ ਬਾਕੀ ਚਲੋ, ਪਰਮਾਤਮਾ ਭਲਾ ਕਰੂਗਾ ਹਰ ਇੱਕ ਦਾ। ਤੇ ਧੰਨਵਾਦ ਬਹੁਤ।
ਸੋ ਇਹ ਸਨ ਰਾਜੇਸ਼ ਬਾਘਾ ਜੀ, ਜਿਹਨਾਂ ਨੇ ਦੱਸਿਆ ਕਿ ਜਿਹੜੀ ਆ ਕੱਲ੍ਹ ਮੋਦੀ ਸਾਹਿਬ ਆ ਰਹੇ ਨੇ, ਸੋ ਵੱਡਾ ਉਹ ਹੜ੍ਹਾਂ ਪੀੜਤਾਂ ਨੂੰ ਦੇਖਦੇ ਹੋਏ ਜਿਹੜੀ ਆ ਇੱਕ ਵੱਡਾ ਐਲਾਨ ਕਰਨਗੇ, ਇਹਨਾਂ ਨੂੰ ਇੱਕ ਰਾਹਤ ਦੇਣਗੇ। ਤੇ ਸੋ ਦੱਸਿਆ ਕਿ ਜਿਵੇਂ ਪੰਜਾਬ ਸਰਕਾਰ ਇਹ ਗੱਲ ਕਰ ਰਹੇ ਨੇ ਕਿ ਪੰਜਾਬ ਸਰਕਾਰ ਨੂੰ ਵੀ ਜਿਹੜਾ ਗਰਾਊਂਡ ਜ਼ੀਰੋ ਤੇ ਕੰਮ ਕਰਨਾ ਚਾਹੀਦਾ। ਬਾਕੀ ਦੇਖਦੇ ਹਾਂ ਤੇ ਅਗਲੀ ਕੀ ਅਪਡੇਟ ਹੁੰਦੀ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਣੇ ਸਾਡੇ ਨਾਲ, ਕੈਮਰਾਮੈਨ ਅਮਰੀਕ ਦੇ ਖਬਰ ਟੀਵੀ ਲੁਧਿਆਣਾ।
ਚਲੋ, ਮੈਂ ਹੁਣ ਮੇਰੀ ਟ੍ਰੇਨ ਆ, ਮੈਂ।